ਇੱਕ ਪਾਸੇ ਸੁਖਪਾਲ ਸਿੰਘ ਖਹਿਰਾ ਲਗਾਤਾਰ ਟਕਸਾਲੀਆਂ ਨੂੰ ਅਪੀਲ ਕਰਦੇ ਆ ਰਹੇ ਨੇ ਕਿ ਖਡੂਰ ਸਾਹਿਬ ਤੋਂ ਉਹਨਾਂ ਵੱਲੋਂ ਐਲਾਨੇ ਉਮੀਦਵਾਰ ਜੇਜੇ ਸਿੰਘ ਦਾ ਨਾਂ ਵਾਪਸ ਲੈ ਲੈਣ, ਪਰ ਇਸ ਵਾਰ ਅੰਮ੍ਰਿਤਸਰ 'ਚ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ ਪ੍ਰਧਾਨ Ranjit_Singh_Bhampura ਨੇ ਖਹਿਰਾ ਨੂੰ ਬੇਨਤੀ ਕੀਤੀ ਹੈ ਕਿ ਖਹਿਰਾ ਸਾਹਿਬ ਬੀਬੀ ਖਾਲੜਾ ਦਾ ਨਾਂ ਖਡੂਰ ਸਾਹਿਬ ਤੋਂ ਵਾਪਸ ਲੈ ਲੈਣ ਤੇ ਜੇਜੇ ਸਿੰਘ ਦਾ ਸਾਥ ਦੇਣ। ਇਸ ਮੌਕੇ ਅਸਿੱਧੇ ਤੌਰ ਤੇ ਬ੍ਰਹਮਪੁਰਾ ਨੇ ਖਹਿਰਾ ਨੂੰ ਸਿਆਸੀ ਅਤੇ ਠੱਗਾ ਠੋਰੀਆਂ ਕਰਨ ਵਾਲਾ ਕਹਿ ਦਿੱਤਾ ਤੇ ਨਾਲ ਹੀ ਬ੍ਰਹਮਪੁਰਾ ਨੇ ਕਿਹਾ ਕਿ ਜੇਜੇ ਸਿੰਘ ਦਾ ਨਾਂ ਖਡੂਰ ਸਾਹਿਬ ਤੋਂ ਪਹਿਲਾਂ ਐਲਾਨਿਆ ਗਿਆ ਸੀ ਤੇ ਬੀਬੀ ਖਾਲੜਾ ਦਾ ਨਾਂ ਬਾਅਦ ਦੇ ਵਿੱਚ ਐਲਾਨਿਆ ਗਿਆ ਹੈ।
ਜਿਹੜੇ ਸਾਡੇ ਕੈਂਡੀਡੇਟ ਨੇ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ, ਉਹ ਤਕਰੀਬਨ ਇੱਕ ਮਹੀਨੇ ਤੋਂ ਉਹਨਾਂ ਨੂੰ ਅਸੀਂ ਉੱਥੇ ਨਾਮਜ਼ਦ ਕਰਕੇ ਤੇ ਉਹਨਾਂ ਨੂੰ ਸਲਾਹ ਦੇ ਨਾਲ ਸਾਰਿਆਂ ਨੂੰ ਉੱਥੇ ਖੜ੍ਹਾ ਕੀਤਾ ਸੀ। ਹੁਣ ਆਹ ਕੁਝ ਦਿਨ ਹੋਏ ਆ, ਕੋਈ ਬਾਹਰਲੇ ਲੋਕ ਵੀ ਜਿਹੜੇ ਬਾਹਰੋਂ ਪੈਸੇ ਪੂਸੇ ਭੇਜਦੇ ਆ ਔਰ ਉੱਧਰੋਂ ਪੈਸੇ ਲੈਣ ਵਾਲੇ ਕੁਝ ਲੋਕ, ਸਿਆਸੀ ਲੋਕ, ਠੱਗੀਆਂ ਠੋਰੀਆਂ ਮਾਰਨ ਵਾਲੇ ਲੋਕ, ਉਹ ਬੀਬੀ ਪਰਮਜੀਤ ਕੌਰ ਨੂੰ ਹੁਣ ਆਂਹਦੇ ਵੀ ਉੱਥੇ ਕੈਂਡੀਡੇਟ ਬਣਾਓ ਤੇ ਜੇ ਜੇ ਸਿੰਘ ਜਿਹੜਾ ਵਾ ਉਹਨੂੰ ਤੁਸੀਂ ਉੱਥੋਂ ਵਿਡਰਾ ਕਰ ਲਓ। ਇਹ ਜੋ ਗੱਲਾਂ ਸਾਰੀਆਂ ਕਰ ਰਹੇ ਆ, ਇਹਦੇ ਵਿੱਚ ਨਾ ਤਾਂ ਕੋਈ ਜਾਨ ਲੱਗਦੀ ਆ ਤੇ ਨਾ ਇਹ ਗੱਲ ਜਿਹੜੀ ਆ ਇਹ ਠੀਕ ਆ, ਕਿਉਂਕਿ ਬੀਬੀ ਹੁਣ ਖੜ੍ਹੀ ਹੋਈ ਆ ਤੇ ਜਿਹੜਾ ਜੇ ਜੇ ਸਿੰਘ ਇੱਕ ਮਹੀਨੇ ਤੋਂ ਪਹਿਲਾਂ ਆਪਦਾ ਸਾਰਾ ਟੱਬਰ ਟੀਰ, ਉਹਦੇ ਭੈਣ ਭਰਾ ਸਭ ਕੁਝ ਜਿਹੜੇ ਨੇ ਉਹ ਹਲਕੇ ਦੇ ਵਿੱਚ ਜਿਹੜਾ ਵਾ ਉਹ ਕੰਮ ਕਰਦੇ ਨੇ। ਮੈਂ ਤਾਂ ਬੀਬੀ ਨੂੰ ਇਹ ਬੇਨਤੀ ਕਰੂੰਗਾ ਔਰ ਜਿਹੜੇ ਜਿਨ੍ਹਾਂ ਨੇ ਖਹਿਰਾ ਸਾਹਿਬ ਹੋਰੀਂ ਰੋਜ਼ ਸਾਨੂੰ ਕਹਿੰਦੇ, ਮੈਂ ਅੱਜ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਬੀਬੀ ਨੂੰ ਵਿਡਰਾ ਕਰ ਲਿਓ ਤੇ ਜੇ ਜੇ ਸਿੰਘ ਜਿਹੜਾ ਸਾਡਾ ਕੈਂਡੀਡੇਟ ਆ ਉਹਦੀ ਸਪੋਰਟ ਕਰੋ। ਔਰ ਜੇ ਜੇ ਸਿੰਘ ਜਿਹੜਾ ਵਾ ਉਹ ਕੁਰਬਾਨੀ ਵਾਲਾ, ਵੇਖੋ ਕੁਰਬਾਨੀ ਦੀ ਗੱਲ ਕਰਦੇ ਆ, ਜਿਹੜਾ ਇੱਕ ਫੌਜਾਂ ਦਾ ਜਰਨੈਲ ਜਿਹਦੇ ਥੱਲੇ 18 ਲੱਖ ਜਿਹੜੇ ਲੋਕ ਕੰਮ ਕਰਦੇ ਨੇ, ਉਹ ਬੰਦਾ ਔਰ ਉਹਨੂੰ ਮੈਡਲ ਮਿਲੇ ਨੇ, ਦੋ ਲੜਾਈਆਂ ਉਹਨੇ ਫਰੰਟ 'ਤੇ ਲੜੀਆਂ ਨੇ, ਇੱਕ ਕਾਰਗਿਲ ਦੀ ਲੜਾਈ ਤੇ ਇੱਕ ਚਾਈਨਾ ਦੇ ਨਾਲ ਲੜਾਈ। ਇੱਕ ਲੜਾਈ ਦੇ ਵਿੱਚ ਉਹਦੇ ਇੱਥੇ ਗੋਲੀਆਂ ਵੱਜੀਆਂ ਵਾ ਸਾਹਮਣੇ ਤੇ ਪਿੱਛੋਂ ਦੀ ਉਹਦੇ ਨਿਕਲ ਗਈਆਂ। ਜਿਹੜਾ ਹਿੰਦੁਸਤਾਨ ਦੇ ਲੋਕਾਂ ਵਾਸਤੇ ਬਾਰਡਰ ਦੇ ਉੱਤੇ ਲੜਾਈ ਲੜ ਕੇ ਗੋਲੀਆਂ ਖਾਂਦਾ ਵਾ, ਉਹਦੀ ਕੋਈ ਘੱਟ ਜੇ ਕੁਰਬਾਨੀ ਆਪਾਂ ਮਿੱਥੀਏ ਤੇ ਕਿੰਨੀ ਭਾਰੀ ਬੇਇਨਸਾਫੀ ਹੈ।
Chakde TV ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।